ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਚੱਲਿਆ ਜੀ ਮੈਂ ਆਪਦੇ ਸਹੁਰੇ। ਸਹੁਰੇ ਗਾ- ਜਾਣ ਦਾ ਕਾਰਨ ਤੁਹਾਨੂੰ ਪਤਾ ਹੀ ਹੈ, ਅੱਜ ਹੈ ਜੀ ਕਰਵਾਚੌਥ। ਗਗਨ ਗਈ ਸੀ ਆਪਦੇ ਪਿੰਡ ਵਰਤ ਰੱਖਣ। ਵੈਸੇ ਤਾਂ ਗਗਨ ਹੁਣ ਆਪ ਉਰੇ ਹੀ ਰੱਖਦੀ ਹੈ, ਯਾਨੀ ਕਿ ਆਪਦੇ ਸਹੁਰੇ ਪਿੰਡ ਹੀ ਰੱਖਦੀ ਹੈ, ਪਰ ਉਹਦੇ ਭਰਾ ਦਾ ਵਿਆਹ ਸੀਗਾ, ਮੰਨਤ ਦਾ ਪਹਿਲਾ ਕਰਵਾਚੌਥ ਸੀਗਾ। ਉਹ ਕਹਿੰਦੇ ਵੀ ਤੁਸੀਂ ਆਏ ਹੋ, ਬੁਲਾਇਆ ਸੀਗਾ ਹਨਾ, ਵੀ ਚੱਲ ਨਾਲ ਵਰਤ ਰਖਾ ਦਿਓ, ਪਹਿਲਾ ਵਰਤ ਹੈ ਉਹਦਾ। ਤਾਂ ਕਰਕੇ ਗਗਨ ਨੂੰ ਕੱਲ੍ਹ ਬਾਗੀ ਸੀ ਉਹ, ਉਹਦਾ ਭਰਾ ਆ ਕੇ ਲੈ ਗਿਆ ਸੀ ਕੱਲ੍ਹ। ਸੀ ਐਨ ਆਰ ਹੋਰ ਵੀ ਨਾਲ ਗਏ ਹੋਏ ਨੇ ਤੇ ਅੱਜ ਮੈਂ ਜਾਊਂਗਾ ਤੇ ਉਹਨਾਂ ਦਾ ਸਵੇਰੇ ਉਹਨੂੰ ਲੈ ਕੇ ਆਉਣਾ ਤੇ ਚਲੋ ਵਰਤ ਦੇ ਬਹਾਨੇ ਚੱਲਣ ਵਾਲੇ ਵਗ ਜਾਂਗੇ ਹਨਾ। ਤੇ ਹੁਣ ਮੈਂ ਚੱਲਿਆ ਉੱਥੇ, ਉੱਥੇ ਪਹੁੰਚ ਕੇ ਤੁਹਾਨੂੰ ਦਿਖਾਵਾਂਗੇ ਸਾਰਾ ਕਾਰ ਵਿਹਾਰ। ਬਣੇ ਰਹੋ ਆਪਣੇ ਬਲੌਗ ਨਾਲ ਤੇ ਚੱਲਦੇ ਚੱਲਦੇ ਬਲੌਗ ਨੂੰ ਸ਼ੇਅਰ ਵੀ ਕਰੀ ਚੱਲੋ। ਚਲੋ ਚੱਲਦੇ ਹਾਂ ਆਪਾਂ, ਤੁਹਾਨੂੰ ਦਿਖਾਵਾਂਗੇ ਅੱਗੇ ਜਾ ਕੇ। ਲਓ ਜੀ, ਮੈਂ ਪਹੁੰਚ ਚੁੱਕਿਆ ਭਾਈ ਆਪਣੇ ਸਹੁਰੇ ਘਰ। ਲੇਟ ਹੋ ਗਏ, ਹਨੇਰਾ ਹੋ ਗਿਆ ਪਿੱਛੇ, ਦੇਖ ਰਹੇ ਹੋ ਤੁਸੀਂ, ਰਸਤੇ 'ਚ ਟਾਈਮ ਲੱਗ ਗਿਆ। ਤੇ ਹੁਣ ਪਹੁੰਚ ਚੁੱਕੇ ਆਪਾਂ, ਦਿਖਾਉਂਦੇ ਹਾਂ। ਸੀ ਐਨ ਆਰ ਹਰੀ ਵੇਟ ਕਰਨ ਲੱਗ ਰਹੇ ਨੇ, ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਨੂੰ, ਮਿਲਾਉਂਦੇ ਨਾਲ। ਹਾਂ ਵੀ ਲਓ ਜੀ, ਦੇਖੋ ਵੀ ਸਾਡੀ ਸੀਆ ਤੇ ਨਹਿਰਾ ਜੀ ਵੀ ਤਿਆਰ ਹੋ ਰਹੀਆਂ ਨੇ। ਤੁਸੀਂ ਤਿਆਰ ਕਾਹਤੋਂ ਹੋਈ ਹੋ? ਤੁਹਾਡਾ ਤੁਸੀਂ ਕੀ ਵਰਤ ਰੱਖਿਆ? ਤੁਸੀਂ ਕੀ ਵਰਤ ਰੱਖਿਆ ਸੀਗਾ? ਹੂੰ ਬੋਲੇ। ਇਹ ਸਾਡੀ ਨਹਿਰੂ ਦੇਖ ਲਓ ਭਾਈ। ਲਓ ਜੀ, ਪਹੁੰਚ ਚੁੱਕੇ ਹਾਂ ਆਪਾਂ ਭਰਾਓ। ਹੂੰ ਹੂੰ ਲੈ ਭਾਈ, ਇੱਧਰ ਬੈਠੇ ਨੇ ਵਰਤਾਂ ਵਾਲੇ।
ਹਾਏ।
ਇਹਦੇ ਨਾਲ ਤਿਆਰੀ ਚੱਲ ਰਹੀ ਹੈ।
ਹੈਲੋ।
ਇਹ ਵੀ ਵੀ ਮੰਨਤ ਰਾਣੀ ਸਾਡੀ।
ਮਿੱਠਾ ਖਾਊਂਗੀ।
ਥੱਕ ਗਏ ਕਿਉਂ?
ਮੈਨੂੰ ਮਿੱਠਾ ਦਿਓ।
ਲਓ ਜੀ ਭਾਈ, ਪਹੁੰਚ ਚੁੱਕੇ ਆ। ਇਹਦੇ ਵਰਤ ਵਾਲੇ ਬੰਦੇ ਭੁੱਖੇ ਨੇ ਬਹੁਤ ਜ਼ਿਆਦਾ।
ਤੁਸੀਂ ਰੱਖਣਾ ਸੀ ਵਰਤ।
ਅਸੀਂ ਤਾਂ ਖਾਣਾ ਰੱਖਦਾ, ਮੈਂ ਰੱਖੇ ਨਹੀਂ ਅਜੇ ਤੱਕ ਕਦੇ।
ਹੁਣ ਰੱਖਣਾ ਸੀਗਾ ਮੇਰੇ ਲਈ।
ਬਸ ਕੀ ਕਰਨਾ, ਤੁਸੀਂ ਹੈਗੇ ਰੱਖਣ, ਤੁਸੀਂ ਹੈਗੇ ਰੱਖਣ ਵਾਲੇ ਆ।
ਕੀ ਕਰਨਾ ਹੁੰਦਾ?
ਲੈ ਭਾਈ, ਪਹੁੰਚ ਚੁੱਕੇ ਆਪਾਂ। ਸੀ ਐਨ ਆਰ ਪਿੱਛੇ ਲੁਕੇ ਬੈਠੇ ਨੇ।
ਮੇਰਾ ਗਿਫਟ।
ਗਿਫਟ ਲਿਆਂਦਾ ਇਹਨਾਂ ਵਾਸਤੇ, ਦਿਖਾਉਂਦੀ ਨਹੀਂ, ਗੁਪਤ ਦੇਵਾਂਗੇ, ਚੋਰੀ ਗਿਫਟ ਦੇਵਾਂਗੇ।
ਝੂਠ ਮਾਰਦਾ ਹੈ।
ਚੋਰੀ ਵਾਲਾ ਗਿਫਟ ਹੈ।
ਝੂਠ ਹੈ, ਝੂਠ ਝੂਠ।
ਖਾਣ ਖਾਣ ਪੀਣ ਦਾ ਸਮਾਨ ਲਿਆਂਦਾ ਇਹਨਾਂ ਵਾਸਤੇ, ਖਾਣ ਪੀਣ ਵਾਸਤੇ ਲਿਆਂਦਾ।
ਕੁਛ ਨਹੀਂ ਲੈ ਕੇ ਆਇਆ ਬਸ।
ਭੁੱਖੀਆਂ ਨੇ ਵਿਚਾਰੀਆਂ ਤੜਕੇ ਦੀਆਂ, ਕੁਛ ਖਾਧਾ ਨਹੀਂ। ਬਸ ਸਵੇਰੇ ਥੋੜ੍ਹਾ ਜਿਹਾ ਨਿਰਣੇ ਖਾਲ ਜੇ ਥੋੜ੍ਹਾ ਜਿਹਾ ਬਸ ਲਾ ਲਓ ਵੀ ਪੰਜ ਉਹ ਹੈਗਾ ਨਾ ਪੰਜ ਸੱਤ ਰੋਟੀਆਂ ਚੂਰੀ, ਚਾਹ ਚਾਹ ਦਾ ਕੌਲਾ ਬਸ, ਤੇ ਬਰਫੀ ਕੱਧੀ, ਇੱਕ ਦੋ ਬਰਫੀਆਂ ਬਸ, ਇੱਕ ਦੋ ਗੁਲਾਬ ਜਾਮਣਾ, ਬਾਹਲਾ ਕੁਛ ਨਹੀਂ ਖਾਧਾ ਬਸ।
ਖਾਧੀ ਨੀ ਚੂਰੀ ਮਾੜੀ ਜਿਹੀ ਖਾਧੀ ਤੀ। ਸੈਂਡ ਕਰਦੀ ਵੀਡੀਓ ਲੋਕਾਂ ਨੂੰ ਖਾਦੀ।
ਹਾਂ, ਤੇ ਫਿਰ ਦੁਪਹਿਰੇ ਬਸ ਅੱਜ ਨਹਿਰੂ ਤੋਂ ਦੁਪਹਿਰੇ ਬਸ ਦੋ ਚਾਰ ਕੇਲੇ ਤੇ ਚਾਹ ਬਸ ਹਨਾ, ਥੋੜ੍ਹਾ ਜਿਹਾ ਸਮਾਨ ਹੀ ਖਾਧਾ, ਭੁੱਖੀਆਂ ਨੇ ਵਿਚਾਰੀਆਂ।
ਆ ਕਰ ਦੇ।
ਚਲੋ ਤਾਂ ਕਰਕੇ ਨਾ ਵਾਸਤੇ ਹੋਰ ਖਾਣ ਨੂੰ ਲਿਆਂਦਾ ਸਮਾਨ ਵੀ ਤਾਜ਼ੇ ਤਾਜ਼ੇ ਬਣੇ ਜਾਂ ਸਾਰਾ ਵਿਚਾਰੀਆਂ ਨੇ ਭੁੱਖੀਆਂ ਰਹੀਆਂ ਸਾਰਾ ਦਿਨ ਅੱਜ ਹਨਾ।
ਵੀ ਤਾਕਤ ਆ ਜੂ ਮਾੜੀ ਮੋਟੀ। ਗਿਫਟ ਦਿਓ ਜਿਹੜਾ ਕਹਿੰਦੇ।
ਚੰਗਾ ਤੇ ਲੈ ਭਾਈ, ਹੁਣ ਚਾਹ ਪਾਣੀ ਪੀਵਾਂਗੇ, ਫਿਰ ਮਿਲਾਂਗੇ ਤੁਹਾਨੂੰ। ਧੰਨਵਾਦ।
ਵਰਤ ਰੱਖ ਲੈ ਚਾ।
ਲਾ ਵੀ ਲਾ ਜੋਰ ਨਿੰਮਿਆ, ਸਾਰਾ ਕੱਢਤਾ ਪਕੜਾ ਰਿਹਾ ਮੈਂ ਤਾਂ। ਆ ਬੈਠੀ ਆ ਭਈ ਨਾਲ ਨਹਿਰੂ ਆਪਦੇ ਨਾਨੇ ਕੋਲੇ, ਫੋਨ ਦੇਖਣ ਲੱਗ ਰਹੀ ਹੈ। ਮੈਂ ਵੀ ਅੱਖਾਂ ਚੁੱਪ ਕਰੀ ਕਾਹਤੋਂ ਬੈਠੀ ਹੈ, ਵੀ ਫੋਨ ਪਤਾ ਲੱਗਿਆ ਫੋਨ ਦੇਖਦੀ ਹੈ ਇਹ। ਹਾਂ ਹਾਂ, ਫੜੀ ਗਈ ਚੋਰੀ, ਫੜੀ ਗਈ ਚੋਰੀ। ਤੇ ਲੱਗ ਰਿਹਾ ਜ਼ੋਰ ਪਈ ਰੀਲਾਂ ਤੇ, ਫੋਨ ਭਰਨ ਦੇ ਜ਼ੋਰ ਲੱਗ ਰਿਹਾ, ਰੀਲਾਂ ਫੋਟੋਆਂ। ਹੁਣ ਵੇਟ ਹੋ ਰਹੀ ਹੈ ਚੰਦ ਦੀ, ਕਦੋਂ ਚੜੂਗਾ।
ਘਬਰਾਹਟ ਨਹੀਂ ਹੋ ਰਹੀ ਹੈ, ਸਰੀਰ ਦੁਖ ਰਿਹਾ।
ਸਿਰ ਦੁਖਦਾ ਕਹਿੰਦੇ, ਘਬਰਾਹਟ ਹੋ ਰਹੀ ਹੈ।
ਸਿਰ ਦਾ ਬੁਰਾ ਹਾਲ।
ਬਰਫੀ ਬਹੁਤ ਸਵਾਦ ਹੈ। ਹੂੰ ਤਾਂ ਖਾ ਵੀ ਗਈ।
ਉਧਰ ਖਾ ਕੇ ਮੈਨੂੰ ਖਾ ਕੇ ਬਈ ਹੁਣ ਗਲਤ ਗੱਲ ਹੈ, ਤੂੰ ਤਾਂ ਵਰਤ ਰੱਖਿਆ ਸੀਗਾ, ਰੋਟੀ ਨਹੀਂ ਰੱਖ ਲਾਂਦੇ।
ਹਾਂ, ਅਸੀਂ ਨੇ ਹਾਂ ਨਿੰਮੇ ਦਾ ਵਰਤ ਹੀ ਰੱਖਿਆ ਤੈਂ ਤੈਂ ਵਰਤ ਰੱਖਣਾ ਸੀ, ਉਹ ਪਹਿਲਾਂ ਰੱਖਣਾ ਨਿੰਮੇ ਦਾ ਪਹਿਲਾਂ ਸੀ ਅੱਜ।
ਤੂੰ ਆਪ ਤੈਂ ਰੱਖ ਲਈ ਪਹਿਲਾਂ।
ਹੋਰ
ਆਹੋ ਆਪ ਇੱਧਰ ਕਰ
ਦੇ ਲੈ ਭਾਈ, ਨਿੰਮੇ ਦਾ ਪਹਿਲਾਂ ਵਰਤ ਸੀਗਾ, ਨਿੰਮੇ ਨੇ ਵਰਤ ਨਹੀਂ ਰੱਖਿਆ। ਤੂੰ ਦੇਖ ਲੈ, ਮੰਨ ਤਾਂ
ਮੇਰੇ ਹੱਥ ਮੇਰੇ ਸਾਹਮਣੇ ਖਾਂਦੇ।
ਉਹ ਮੰਨ ਤਾਂ ਵਰਤ ਰੱਖਿਆ ਨਹੀਂ ਤੇਰੇ ਘਰ ਤੇਰੇ ਨੇ, ਤੂੰ ਗੱਲਾਂ ਵੱਡੀਆਂ ਮਾਰਦੀ ਹੁੰਦੀ ਐ।
ਅੱਜ ਅੱਜ ਇੱਕ ਕੰਮ ਕਰੀ, ਬਸ ਖੜ ਜਾ ਹਨਾ, ਉਹ ਨਿਕਲਦੇ ਚੰਦ ਨਿਕਲਦੇ ਫਿਰ ਆ ਕੇ ਨਾ ਆਪਾਂ ਅੱਗ ਦੇ ਕੇ ਰੋਟੀ ਆਪਾਂ ਪਾ ਕੇ ਦੇਣਾ ਦੋਨੇ ਨੇ ਆ ਕੇ ਨਾ ਜਾ ਮੈਂ ਜਾਣਾ ਆ ਆ ਸਾਥੀ ਇੱਕ ਤਾਂ ਖਿੱਚੀ ਤੇ ਆਪਣੇ ਬਾਕੀ ਮੈਂ ਸੇਵ ਨਹੀਂ ਕੀਤੀਆਂ ਆਪਣੀਆਂ ਜ਼ਿਆਦਾ
ਲੈ ਭਾਈ, ਜਿਹਦਾ ਇੰਤਜ਼ਾਰ ਸੀ ਕਹਿੰਦੇ ਆ ਚੁੱਕਿਆ ਭਾਈ, ਵੇਟ ਹੈਗੀ ਸੀ ਜਿਹਦੀ, ਨਿਕਲ ਚੁੱਕਿਆ ਸੀ। ਦੇਖ ਰਹੇ ਹੋ ਸਾਹਮਣੇ
ਸੇਵ ਕਰ ਲਈ, ਸੇਵ ਨਹੀਂ ਕੀਤੀਆਂ।
ਆ ਫੜਦਾ ਭਾਈ।
ਅਸੀਂ ਭਰ ਲੈਂਦੇ ਫਿਰ।
ਜਵਾਕ ਨੂੰ ਗੈਸ ਮੂਹਰੇ ਰੱਖੀ ਬਲੌਗ।
ਤੂੰ ਖੜ ਜਾ, ਮੈਨੂੰ ਹਜੇ ਨਹੀਂ ਆਉਂਦਾ। ਸੋਹਣੀ ਜਿਹੀ ਵੀਡੀਓ ਬਣਾ ਦੀ।
ਵੀਡੀਓ ਸੋਹਣੀ ਵਾਲੀ ਬਣਦੀ ਹੈ।
ਸਿਉਣੀਆਂ ਪਰ ਸਿਉਣੀਆਂ ਸਿਉਣੀਆਂ ਕਰਵਾਰ, ਬਾਲਿਆ ਚੰਦਾ ਅਰਗ ਦੇ ਦੇ ਲੋੜੇ ਕਰਵਾਰ, ਹੱਥ ਕੜੀ ਸਿਰ ਤਰੀ ਸੱਗ ਪਗ ਲੈ ਚਵੱਚੜੀ। ਸਿਉਣੀਆਂ ਪਰ ਸਿਉਣੀਆਂ ਸਿਉਣੀਆਂ ਕਰਵਾਰ, ਬਾਲਿਆ ਅਰਗ ਦੇ ਦੇ ਲੋੜੇ ਕਰਵਾਰ, ਹੱਥ ਕੜੀ ਸਿਰ ਤਰੀ ਸੱਗ ਪਗ ਲੈ ਚਵੱਚੜੀ। ਦੋ ਹੋ ਗਈਆਂ। ਸਿਉਣੀਆਂ ਪਰ
ਜਦਾ ਰੱਖੀ।
ਮੇਰੇ ਕੀ ਜਾਰੂ ਤੁਸੀਂ ਰੱਖੋ।
ਸਿਉਣੀਆਂ ਸਿਉਣੀਆਂ ਕਰਵਾਰ, ਬਾਲਿਆ ਚੰਦਾ ਅਰਗ ਦੇ ਲੋੜੇ ਕਰਵਾਰ, ਹੱਥ ਕੜੀ ਸਿਰ ਤਰੀ ਸੱਗ ਪਗ।
ਤਿੰਨ ਹੋ ਗਏ,
ਤਿੰਨ। ਸਿਉਣੀਆਂ ਪਰ ਸਿਉਣੀਆਂ ਸਿਉਣੀਆਂ ਕਰਵਾਰ, ਬਾਲਿਆ ਚੰਦਾ ਅਰਗ ਦੇ ਦੇ ਲੋੜੇ ਕਰਵਾਰ, ਹੱਥ ਕੜੀ ਸਿਰ ਤਰੀ ਸੱਗ ਪਗ ਲੈ ਚਵੱਚੜੀ।
ਚਾਰ ਹੋ ਗਏ ਭਾਈ।
ਸਿਉਣੀਆਂ ਪਰ ਸਿਉਣੀਆਂ ਸਿਉਣੀਆਂ ਕਰਵਾਰ, ਬਾਲਿਆ ਅਰਗ ਦੇ ਦੇ ਲੋੜੇ ਕਰਵਾਰ, ਹੱਥ ਕੜੀ ਸਿਰ ਤਰੀ ਸੱਗ ਪਗ ਲੈ ਚਵੱਚੜੀ। ਪੰਜ।
ਪੰਜ।
ਪ੍ਰਧਾਨ ਨਿਕਲ ਜਾਂਦਾ। ਸਿਉਣੀਆਂ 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 ਕਰਵਾਰ ਬਾਲਿਆ ਚੰਦਾ ਅਰਗ ਦੇ ਲੋੜੇ ਕਰਵਾਰ, ਹੱਥ ਕੜੀ ਸਿਰ ਤਰੀ ਸਗ
ਸੋਹਣੀਆਂ ਪਰ ਸੋਹਣੀਆਂ ਸੋਹਣੀਆਂ ਕਰਵਾਰ ਬਾਲਾ ਚੰਦਾ ਅਰਗ ਦੇ ਦੇ ਲੋੜੇ ਕਰਵਾਰ ਕੜੀ ਸਾਗਰ ਪਗਨ ਆ ਬਾਰ ਬੜੀ ਕਰਦੇ ਹੁੰਦੇ ਆ।
ਸਿਉਣੀਆਂ ਸਿਉਣੀਆਂ ਕਰਵਾਰ, ਬਾਲਿਆ ਚੰਦਾ ਅਰਗ ਦੇ ਲੋੜੇ ਕਰਵਾਰ, ਹੱਥ ਕੜੀ ਸਿਰ ਤਰੀ ਸਾਗੜ ਭਗਣ ਲੈ ਚਵਾਜਾ ਵੀ ਸੱਤ ਹੋ ਗਏ ਨਾ।
ਸੋਹਣੀਆਂ ਕਰਵਾਰ ਬਾਲਾ ਚੰਦਾ ਅਰਗ ਦੇ ਦੇ ਲੋੜੇ ਕਰਵਾਰ ਤੇ ਸਿਰ ਕਰੀ।
ਹਾਂਜੀ,
ਹੱਥ ਹੋ ਗਿਆ।
ਹਲੇ ਪਾ ਦੋ ਹੁਣ ਦੋ ਆਇਆ ਤਾਂ ਲੱਗ ਨਾ
ਪੂਰੇ ਹੋ ਗਏ।
ਲਾ ਤੂੰ ਫੜਾ ਇਹਨੂੰ ਮੈਂ।
ਹੈ। ਮੈਂ ਨਾ ਕੇ ਦੋ ਕਰੇ ਕੀ ਕਰਾਂ। ਅਗਰ ਹੁੰਦਾ ਨਹੀਂ ਨਾ ਆਉਂਦਾ।
ਲੈ ਇਹਨਾਂ ਤੂੰ ਦੇ ਦੇ ਮੈਂ ਉੱਥੇ ਰੱਖ ਦੇ, ਮੈਂ ਵੀ ਰੱਖ ਦੂੰਗੀ।
ਇੱਥੇ ਆ ਕੇ ਰੱਖ ਦੋ।
ਆ ਲੋ ਹਲੋ।
ਬਾਕੀ ਕਣਕ ਦੇ ਦਾਣੇ ਦੇ ਦੇ। ਆ ਦੇ ਦੇ।
ਲੈ ਪਾਣੀ ਸੂਰਜ।
ਮੈਂ ਦੇ ਸੂਰਜ, ਮੈਂ ਕਿਹੜਾ ਮੂਹਰੇ ਖੜਾ ਚੰਦ ਦੇ, ਸੂਰਜ ਨਹੀਂ ਚੰਦ ਹੈ।
ਆ ਤਾਂ ਹੈ।
ਚੰਨ ਉਧਰੋਂ ਆ।
ਤੇ ਉੱਤਰ ਦੇਣਾ ਉਹਦਾ ਦੇ ਉਹਨੂੰ।
ਚੰਨ ਤੈਨੂੰ ਹੁੰਦੇ ਨੇ।
ਮੈਂ ਵੀ ਛਾਨੀ ਆ।
ਲੈ ਤੈਨੂੰ ਦੇ। ਲੈ ਹੁਣ ਲਾ ਇਹਨਾਂ ਵਾਸਤੇ ਉਹ ਇਹਨਾਂ ਦੀ ਵੀਡੀਓ ਬਣਾਈ ਪਹਿਲਾਂ।
ਕੀ ਕਰਾਂ ਫਿਰ? ਚੰਨ
ਚੰਨ ਚੰਨ ਦੇਖ ਪਹਿਲਾਂ।
ਪਹਿਲਾਂ ਚੰਦ ਦੇਖ ਲੈ ਭਾਣੇ।
ਆਈ ਕੋਣ ਹੁਣ ਮਿਰਚ ਫਸ ਗਈ। ਚੰਨ
ਮੈਂ ਕੋੜਾ ਜੀਰੀ ਵਾਲੇ ਘੋੜੇ ਜਾ ਰਹੇ ਨੇ,
ਆਈ ਤੁਸੀਂ ਲਾਓ, ਤੁਸੀਂ ਲਾਓ।
ਹੈ ਮੰਗ ਜਾਂਦੀ ਤੂੰ।
ਜੀਰੀ ਵਾਲੇ ਘੋੜੇ ਜਾ ਰਹੇ ਨੇ, ਪਰ ਚੰਦ ਦੇਖ ਪੁੱਤ।
ਮੈਂ ਹੁਣ ਦੋਸਤ ਮੂਹਰੇ ਰਹਿੰਦਾ ਚੰਨ ਦੇ ਮੈਂ ਉਹ ਤਲਕੇ ਮਗਰ ਨਿਕਲ ਜੀ ਤਲਕ ਕੇ।
ਮੂਹਰੇ ਕਿੱਥੇ ਮੈਂ?
ਹੋਰ ਆਪ ਪਲੇ ਪਲੇ ਜਿਹਾ ਕਰ ਦੇ
ਨਹੀਂ, ਤੂੰ ਇੱਧਰ ਹਟ ਜਾ।
ਦੇਖ ਲਿਆ,
ਉਹ ਇੱਕ ਮੂਹਰੇ ਜਾ ਜਾ ਉਧਰ ਆ ਹਾਂ।
ਚੱਲ ਇੱਧਰ ਨਿੰਮੋ ਮੂਹਰੇ ਹੋ ਜਾ ਮਾੜਾ ਜਿਹਾ।
ਪਹਿਲਾਂ ਚੰਨ ਦੇਖ ਲੈ ਚੰਗੀ ਤਰ੍ਹਾਂ, ਚੰਨ ਪਹਿਲਾਂ ਉੱਧਰ।
ਦੇਖ ਲਿਆ,
ਹੁਣ ਨਿੰਮਾ ਦੇਖ।
ਨਹੀਂ, ਮੈਂ ਚੰਗੀ ਤਰ੍ਹਾਂ।
ਦੇਖ ਲਿਆ। ਆ ਕਰਾ।
ਹੁਣ ਹੁਣ ਮੈਨੂੰ ਫੜਾ ਇਹਨੂੰ ਬਰਫੀ ਪਾ ਦੇ ਹੁਣ ਮੂੰਹ ਚ।
ਚੱਲ ਨਿੰਮੇ, ਮੂੰਹ 'ਚ ਪਾ ਬਰਫੀ ਉਹਦੇ, ਨਿੰਮਾ ਪਾਊ।
ਚੌਲ ਲੈ, ਚੌਲ ਨਹੀਂ ਲੈ ਕੇ ਨਾਲ, ਚੌਲ ਨਹੀਂ ਰੱਖੇ।
ਹੂੰ ਆਹ ਤੀ ਨਾ ਆਹ ਨੇ ਖਿਲਾ।
ਪਹਿਲਾਂ ਪਾਣੀ ਪੈ ਲੈਂਦੀ। ਚਲੋ
ਚਲ
ਚੱਲ ਕੋਈ ਨਾ, ਘੋੜਾ ਜਿਹਾ ਦੇਖ ਲੈ ਵਿੱਚ ਇਹਦੇ, ਪਾਣੀ ਚ ਘੋੜਾ ਜਿਹਾ ਦੇਖ
ਹੈਗੇ ਆ ਚੌਲ
ਟੱਪ ਜੋ
ਲੈ।
ਪਾ ਦੇ।
ਕੋੜੇ ਕੂੜੇ ਕੋਈ ਨਹੀਂ ਕਹਿੰਦੇ, ਟੱਪ ਜਾਣਗੇ ਸਾਰਾ ਕੁਝ।
ਆਹੋ,
ਹਾਂ ਵੀ ਮੰਨ ਤਾਂ
ਚੱਲ ਛੱਡ ਜਾਣਗੇ ਤਾਂ ਪੱਤ ਜਾ ਜੂਗਾ।
ਕੁਝ ਨਹੀਂ ਛੱਡ ਦੇਗਾ ਹੁਣ ਤਾਂ, ਕੋੜੇ ਕੂੜੇ ਟਪਾ ਦਾਂਗੇ।
ਫੋਟੋ ਬਣਾ ਲੈ ਬਾਅਦ ਚ ਨੂੰ ਫੜ ਕੇ। ਬਸ ਵਿੱਚੋਂ ਉਹਨੇ ਮੈਂ ਵਿੱਚ ਹੋਈ ਜਾਂਦਾ।
ਕੋਈ ਨਾ ਫਿਰ।
ਮੰਮੀ ਦੇ ਲਾ ਦੇ ਫੋਟੋ ਕਰਾ ਲਈ। ਮੰਮੀ ਲਾ ਦੇ।
ਹੂੰ, ਫੋਟੋ ਤਾਂ ਲਈ ਤਾਂ ਕੀ ਫੋਟੋ ਕਰਨੀ ਹੈ?
ਪੂਜਾ ਦਾ ਲੈ
ਹਾਂਜੀ, ਵਧੀਆ ਤੇਰਾ ਸੁਹਾਗ ਬਣਿਆ ਰਹੇ।
Thank you ਵੀਰੇ।
ਠੀਕ ਹੈ, ਚੋਸਲੇ ਕਰਾਂਗੇ ਜੀ। ਲੈ ਮੇਰੇ ਫੜ
ਜਦੋਂ ਇੱਟ ਨਾਲ ਲੈ ਬਰਾ।
ਮੰਮੀ ਫੜਾ ਦੇ।
ਵਾਦੀ ਮੈਂ ਤੁਹਾਨੂੰ ਦੇਖ ਕੇ ਪਾਣੀ ਪਿਆ ਹਨਾ।
ਚੱਲ ਪਾਣੀ ਪੀਓ।
ਹੂੰ
ਹੂੰ
ਮੱਛਰ ਜਿਹਾ ਕਰ ਲਾਂਦਾ।
ਚਲੋ ਕੋਈ ਨਹੀਂ, ਬੱਚੇ ਹੋ ਗਏ।
ਔਰ ਚੱਕ ਕੇ ਖਾਵਾਂਗੇ ਪਹਿਲਾਂ ਖਾਏਗਾ।
ਕੋਈ ਬਾਤ ਆਪ ਵੀਡੀਓ ਬਣਾਇਆ, ਉਹ ਤੋਂ ਬਾਅਦ ਫੋਟੋ ਚਾ ਲਾਂਗੇ, ਅੱਡ ਲਾ ਲਾਂਗੇ।
ਲੈ ਪੈਸਾ ਨਾ
ਹੂੰ
ਮੇਰਾ ਹੂੰ ਕਰਦਾ ਨਹੀਂਗਾ।
ਇਹ ਰਹੋ, ਬਾਜਦੇ ਰਹੋ, ਤਰੱਕੀਆਂ ਮਾਣੋ,
ਐ ਕਹੀ ਤੰਦਰੁਸਤ ਰਹੋ।
ਤੰਦਰੁਸਤ ਰਹੋ, ਬਿਮਾਰੀਆਂ ਤੋਂ ਖਹਿੜਾ ਛੁੱਟ ਜੇ।
ਲੈ ਹੁਣ ਉਦਾਂ ਹੀ ਫੋਟੋ ਖਿਚਾਈਏ।
ਲੈ ਮੈਂ ਕੱਟ ਕੇ ਨੂੰ ਫੋਟੋ ਖਿੱਚ ਲੈ।
ਬਰਫ ਦੇ ਖਾਣ ਦਾ ਮਨ ਕਰ ਰਿਹਾ। ਉਹ ਚ ਰੱਖ ਦੀ ਪਲੇਟ ਚ।
ਲਓ ਜੀ ਭਾਈ, ਅਰਗ ਦੇਤਾ, ਕੰਮ ਹੋ ਗਿਆ ਡਨ।
ਨੀਚੇ ਪਾਪੇ ਦਾ ਦੀ ਬਰੀਆ ਤੇ ਮੈਂ ਬਰਫੀ ਖਾ
ਇਹ ਸਾਡੀ ਸੀਆ ਰਾਣੀ ਬੌਲੀ, ਇਹ ਕਿ ਜੀਭਾਂ ਕੱਢਦੀ ਹੈ,
ਬਰਗਰ ਖਾਈ ਗਈ ਹੋਈਆਂ ਨੇ।
ਵਾਲ ਗੇਮ ਕਹਿੰਦੇ,
ਜੀਭਾਂ ਕੱਢਦੀ ਹੈ, ਬੌਲੀ ਹੁੰਦੀ ਹੈ ਜਿਹੜਾ ਜੀਭਾਂ ਕੱਢਦਾ,
ਵਾਲ ਗੇਮ ਕਹਿੰਦੇ।
ਜੀਭਾਂ ਕੱਢਦਾ ਮੈਂ ਬੋਲਤਾ ਦਿੱਤਾ।
ਟੁੱਟ ਪਏ ਖਾਣ।
ਲਓ ਜੀ, ਵਰਤ ਤੋਂ ਬਾਅਦ ਚਰਤ ਸਟਾਰਟ ਹੈ। ਐ ਚੱਲ ਰਹੇ ਗੋਲ ਗੱਪੇ, ਐ ਹੁੰਦਾ ਵਰਤ, ਦੇਖ ਲਓ ਸੇਵਾ ਫੁੱਲ ਹੈ।
ਸੇਵਾ ਹੋ ਜਾਂਦੀ ਮਾੜੀ ਮੋਟੀ ਫਿਰ।
ਇਹ ਗੋਲ ਗੱਪੇ ਨੇ, ਇੱਧਰ ਪਏ ਨੇ ਤਾਂ ਬਰਗਰ।
ਦੋ
ਐ ਚੱਲਦਾ ਕੰਮ, ਦੇਖ ਲਓ।
ਰੋਟੀਆਂ ਖਾਵਾਂਗੇ ਸਹੀ।
ਰੋਟੀਆਂ ਅੱਡ ਖਾਣਗੇ, ਸੇਵੀਆਂ ਅੱਡ, ਗੋਲ ਗੱਪੇ, ਬਰਗਰ।
ਰੋਟੀ ਬਰਫੀ।
ਅਸੀਂ ਆ ਵੀ ਕਹਿੰਦੇ ਗੋਲ ਗੱਪੇ ਖਾਊ ਮੈਂ।
ਨਾ ਬਰਗਰ ਬਰਗਰ ਨਹੀਂ ਖਾਂਦਾ ਮੈਂ, ਵਾਲਾ ਲੱਗ ਰਿਹਾ।
ਐ ਚੱਲਦਾ ਕੰਮ ਭਾਈ, ਦੇਖ ਲਓ। ਚਲੋ ਬਈ ਕਰੋ ਸਟਾਰਟ।
ਮੈਂ ਥੱਲੇ ਬੈਠਾ, ਮੈਂ ਉੱਤੇ ਮਾਰ।
ਚਲੋ ਉਹ ਵੀ ਭਾਈ ਤੂੰ ਕੋਈ ਨਾ ਬਾਈ, ਚੱਕੋ ਹੀ ਨਾ ਮਾਰਾ, ਖਾ ਲੈ ਕਿੱਦਾਂ ਭਾਈ।
ਕਰਦੀ ਮੈਂ ਰੱਖ।
ਆਏ ਲੈ ਭਾਈ, ਗੋਲ ਗੱਪੇ ਸਟਾਰਟ ਨੇ।
ਦੋਸਤਾਂ ਨਹੀਂ ਲੈ ਕੇ ਆਏ। ਆ ਆ ਗਿਆ, ਦੋਸਤਾਂ ਨਹੀਂ ਲੈ ਕੇ ਆਏ ਕਦੇ।
ਆ ਹੁਣ ਭਾਈ ਗੋਲ ਗੱਪੇ ਖਾਣੇ ਆ, ਫਿਰ ਗੱਲ ਕਰ ਰਹੇ ਤੁਹਾਡੇ ਨਾਲ। ਅੱਜ ਸਮਾਨ ਬਹੁਤ ਖਾਣਾ, ਦਿਖਾਈ ਚੱਲਾਂਗੇ ਤੁਹਾਨੂੰ।
ਕਰ ਲਿਓ।
ਇਹ ਤੁਸੀਂ ਕਰ ਲਓ।
ਲਓ ਜੀ,
ਹਾਂ, ਸਾਡੇ ਦਿਲ ਲਾਓ ਕਰੋ।
ਬਰਗਰਾਂ ਦੀ ਤਿਆਰੀ ਇੱਧਰ ਦੇਖ ਲਓ। ਵਰਤ ਤੋਂ ਬਾਅਦ ਚੱਪ ਨਾ ਰੋਸੀਆ ਨਹੀਂ ਪਤਾ। ਦੇਖੋ ਭਾਈ, ਆਹ ਬਰਗਰ ਨੇ, ਵਰਤ ਦੇਖ ਲਓ, ਵਰਤ ਕਹਿੰਦੇ
ਕਿਉਂ ਬੇਇੱਜ਼ਤੀ ਕਰ ਦੇਂਗਾ? ਠੰਡੇ ਹੋਏ ਪਏ ਨੇ।
ਉਹ ਸਵਾਦ ਵੀ ਨਹੀਂ ਆਉਣੇ ਖਾਣੇ ਦੇ।
ਠੰਡੇ ਦਾ ਹੁਣ ਵੀ ਹੁਣ ਅੱਖ ਦਾ ਹੁਣ ਅੱਖ ਦਾ ਹੈਗਾ ਸੀਗਾ।
ਕੋਈ ਨਾ, ਖਾ ਲਾਂਗੇ।
ਟਿੱਕੀ ਲਿਆਉਣੀ ਸੀਗੀ।
ਟਿੱਕੀ ਵੀ ਠੰਡੀ ਹੁੰਦੀ, ਟਿੱਕੀ ਕਿਹੜਾ ਕਰਨਾ ਇਹਨੇ
ਪਹਿਲੇ ਮੈਂ ਠੰਡੇ ਖਾ ਹੁੰਦੇ ਸੀ।
ਆ ਪਾਣੀ ਖਾ ਪੀ ਲਓ ਹੁਣ ਗੋਲ ਕਰ।
ਯਾਰ ਪਿਓ ਮੰਨ ਤਾਂ ਮਿਰਚਾਂ ਵਾਲਾ।
ਵਨ ਬਾਈਟ।
ਇੱਕ ਇੱਕ ਮੰਤਰੀ ਵੀ ਇੱਕ ਗੱਲ ਸੁਣੀ ਵੀਡੀਓ ਆ ਲੱਭੂ ਆਪ ਹੀ ਆਪ ਹੀ ਤਾਂ ਬਰਗਰ ਵਾਲੀ ਪਈ ਹੈ, ਉੱਤੋਂ ਬਰਗਰ ਖਾਈ ਜਾਂਦੀ ਲੱਭੂ।
ਕੀ
ਇਹ ਕਹਿੰਦਾ ਵੀਡੀਓ ਚੱਲ ਰਹੀ ਹੈ, ਵੀਡੀਓ ਵੀਡੀਓ ਚੱਲ ਰਹੀ ਹੈ।
ਆ ਲੈ ਮੈਂ ਦੇਖੀ ਉੱਪਰ।
ਵਰਤ ਨਾਲੇ ਕੀ ਲੈਣਾ ਕਦੇ ਬਰਗਰ।
ਕਿਵੇਂ ਦੱਸੋ ਬਈ, ਟੇਸਟੀ ਹੈ ਪੂਰਾ?
ਜਮੀ ਜਮੀ।
ਤੂੰ ਦੱਸ ਬਈ।
ਤਿੱਖਾ ਖੱਟ ਹੈ।
ਲੈ ਐ ਕਿ ਮੈਂ ਚਟ ਬਜਾ ਕੇ ਲਿਆ ਤੂੰ ਕਿਵੇਂ?
ਮਿਰਚ ਜੇ ਕਿਹੜੇ ਹਰੀ ਨਹੀਂ ਮੈਂ ਪਾ ਲੈ।
ਉਹਨੇ ਖਾਣ ਵੀ ਦਿੱਤਾ ਮੈਂ।
ਚੱਲ ਥੱਲੇ ਰੱਖ ਮਾੜਾ ਜਿਹਾ, ਨੀਚੇ ਕਰੀ ਮਾੜਾ ਜਿਹਾ, ਥੱਲੇ ਥੱਲੇ ਕਰੀ ਨੀਚੇ।
ਮੇਰਾ ਮੂੰਹ ਲਿਬੜ ਹੋਇਆ
ਲਓ ਜੀ ਮੱਠਾ ਇਹਨੂੰ ਦੇ।
ਦੋ ਚੀਜ਼ਾਂ ਖਾਂਦੀ ਆ ਵੀ।
ਸੌ ਮੂੰਹ ਲਿਬੜਾ ਹੋਇਆ।
ਆ ਮੈਂ ਜਿੱਤੇ ਵੀ
ਲਓ ਜੀ ਮੱਠਾ, ਮੱਠਾ ਹੁੰਦਾ
ਥੋੜੀ ਜਿਹੀ।
ਕੀ ਖਾਊ ਮੱਠਾ
ਆ ਆ ਠੀਕ ਆ। ਹਾਂ, ਠੀਕ ਹੈ।
ਥੋੜਾ ਦੋ ਯਾਰ, ਮੈਂ ਤਾਂ ਇਹਨਾਂ
ਸਮਾਨ ਦੀ ਆਈਟਮ ਇੰਨੀਆਂ ਨੇਗੀਆਂ ਤੇਰੀਆਂ ਕੀ ਖਾਈਏ।
ਖਾਣ ਚੀਜ਼ਾਂ ਬਾਹਲੀਆਂ ਹੋ ਗਈਆਂ ਭਾਈ।
ਰੱਖ ਦੇ, ਮੈਂ ਕੱਲ੍ਹ ਨੂੰ ਖਾ ਲਾਂਗੇ, ਖਰਾਬ ਨਾ ਕਰ।
ਵੀ ਹੁਣ ਸੇਵੀਆਂ
ਹੁਣ ਭਾਈ
ਮੈਨੂੰ ਨਹੀਂ ਵਿੱਚੋਂ ਪੱਲੇ ਮੈਂ ਲਈ ਜਾਂਦਾ।
ਖਾਣੀਆਂ ਨੇ।
ਸੇਵੀਆਂ ਨਾਲ ਮੱਥਾ ਲਾਵਾਂਗੇ।
ਉਧਰ ਉਧਰ ਕਰਦੇ ਮੰਨਦੇ ਨੂੰ।
ਮੰਨਤ ਭਲਾ ਇਹ ਬਰਗਰ ਨਾਲ ਦੋ ਹੱਥ ਕਰ ਰਹੀ ਹੈ ਜੇ ਦੇਖੋ। ਫਿਰ ਸੇ ਫਿਰ ਸੇਵੀਆਂ ਨਾਲ ਚੱਲੂ ਝੱਟ ਭਾਈ।
ਦੋ ਚਮਚੇ ਇਹ ਚ ਪਾਓ।
ਕੋਈ ਨਾ।
ਚੱਲ ਚੱਲ ਚੱਲ
ਹਜੇ ਕਸਰ ਰਹਿ ਗਈ ਹੈ ਕੁਝ ਖਾਣ ਦੀ।
ਆਹ ਪਈਆਂ ਸੇਵੀਆਂ, ਫਿਰ ਰੋਟੀ ਪਈ ਹੈ, ਮਟਰ ਪਨੀਰ।
ਬਾਅਦ ਚ ਖਾਈ ਬਰਫੀ ਨਾਲ।
ਬਰਫੀ ਖਾ ਲਿਓ।
ਕੀ ਲੈ ਕੇ ਕੀ ਮੰਗਾਇਆ ਤੂੰ ਖਾਣ ਨੂੰ?
ਚਾਕਲੇਟ ਤਾਂ ਕੋਈ ਲੈ ਕੇ ਨਹੀਂ।
ਹੈ?
ਚਾਕਲੇਟ ਤਾਂ ਕੋਈ ਲੈ ਕੇ ਨਹੀਂ ਆਇਆ।
ਲੈ ਚਾਕਲੇਟ ਨੂੰ ਦੱਸ ਕੱਚਾ ਹੈ ਜੀ।
ਕੋਈ ਗੱਲ ਉੱਥੇ ਨੂੰ ਗੱਲ ਅੱਜ ਦਾ ਐਟਮ ਬਾਈ।
ਲਓ ਜੀ, ਹੁਣ ਰੋਟੀ ਦੀ ਤਿਆਰੀ ਹੈ ਭਾਈ। ਪਨੀਰ ਫਿਰਦਾ ਭੱਜਿਆ, ਕਹਿੰਦੇ ਅੱਜ ਡੀਕਦਾ ਸਾਨੂੰ।
ਮਿਕਸ।
ਨਾਲ ਦਹੀਂ, ਸਲਾਦ ਤੇ ਮੈਂਬਰ ਸਾਰੇ ਤਿਆਰ ਨੇ ਰੋਟੀ ਖਾਣ ਨੂੰ।
ਕਿਆ ਕਰੀ ਇਹਨਾਂ?
ਸਾਰੇ ਹੀ ਤਿਆਰ ਨੇ, ਮੈਂ ਵੀ ਹਾਂ ਵਿੱਚ। ਮੈਂ ਤੁਹਾਨੂੰ ਦਿਖਾਉਂਦਾ ਨਹੀਂ ਪਰ ਆਪਦੇ ਆਪ ਨੂੰ।
ਦਿਖਾ ਫਿਰ।
ਲਓ ਜੀ, ਆਪਾਂ ਵੀ ਤਿਆਰ ਹਾਂ ਭਾਈ ਖਾਣ ਵਾਸਤੇ। ਸਾਰੇ ਖਾਵਾਂਗੇ, ਫਿਰ ਦੇਖਦੇ ਹਾਂ ਕੀ ਬਣਦਾ। ਹਾਂਜੀ ਦੋਸਤੋ, ਭਾਈ ਕਰਵਾਚੌਥ ਤੋਂ ਅਗਲਾ ਦਿਨ ਸਟਾਰਟ ਹੋ ਚੁੱਕੇ, ਤਿਆਰ ਹੋ ਚੁੱਕੇ, ਹੁਣ ਚੱਲੇ ਹਾਂ ਵਾਪਸ ਪਿੰਡ। ਲੇਟ ਹੋ ਗਏ ਸੀ ਬਹੁਤ, ਉੱਠੇ ਲੇਟ ਅੱਜ, ਅੱਖ ਨਹੀਂ ਖੁੱਲੀ, ਰਾਤ ਲੇਟ ਪਏ ਸੀਗੇ ਤੇ ਦਸ ਵੱਜ ਚੁੱਕੇ ਨੇ ਤੇ ਹੁਣ ਚੱਲਾਂਗੇ ਪਿੰਡ। ਤੇ ਬਲੌਗ ਦੀ ਆਪਣੀ ਸਮਾਪਤੀ ਹੈ। ਸਾਰਾ ਬਲੌਗ ਆਪਣਾ ਦੇਖੋ, ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ ਵੀ ਤੇ ਅੱਗੇ ਵੀ ਸ਼ੇਅਰ ਕਰਿਓ ਵੀ। ਧੰਨਵਾਦ ਜੀ।